ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Dooja Punjab ਤੇ। ਮੈਂ ਹਾਂ Khushal Lali। ਪੰਜਾਬ ਵਿੱਚ ਆਏ ਹੜ੍ਹਾਂ ਦੌਰਾਨ ਲੋਕਾਂ ਦੇ ਮੁੜ ਵਸੇਵੇਂ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੀਆਂ ਖਬਰਾਂ ਦੁਨੀਆ ਭਰ ਵਿੱਚ ਸੁਰਖੀਆਂ ਬਣ ਰਹੀਆਂ ਨੇ। ਉੱਥੇ ਹੀ ਕਈ ਜਥੇਬੰਦੀਆਂ ਵੱਲੋਂ ਵਿਦੇਸ਼ਾਂ ਵਿੱਚ ਕੀਤੀ ਜਾ ਰਹੀ ਉਗਰਾਹੀ, ਚੰਦੇ ਦੀ ਉਗਰਾਹੀ, ਫੰਡਾਂ ਦੀ ਉਗਰਾਹੀ ਉੱਤੇ ਸਵਾਲ ਖੜ੍ਹੇ ਹੋਣ ਲੱਗੇ ਹਨ। ਕੁਝ ਦਿਨ ਪਹਿਲਾਂ Canada ਦੇ ਵਿੱਚ ਉੱਥੋਂ ਦੇ ਇੱਕ ਪੰਜਾਬੀ ਰੇਡੀਓ ਚੈਨਲ ਰੈੱਡ FM ਨੇ 2 ਦਿਨਾਂ ਦੇ ਵਿੱਚ 20 ਲੱਖ, 2 ਮਿਲੀਅਨ ਕੈਨੇਡੀਅਨ ਡਾਲਰ ਜਿਹੜੇ ਆ ਉਹ ਇੱਕ ਸੈਫ ਨਾਂ ਦੀ ਸਿੱਖ ਜਥੇਬੰਦੀ ਰਾਹੀਂ ਇਕੱਠੇ ਕੀਤੇ, ਜਿਹੜੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਵਰਤੇ ਜਾਣੇ ਆ। ਸੋ ਇਹ ਇੱਕ ਬਹੁਤ ਵੱਡੀ ਖਬਰ ਜਿਹੜੀ ਸੀ ਉਹ ਲੋਕਾਂ ਦੇ ਸਾਹਮਣੇ ਆਈ ਔਰ ਕਾਫੀ ਇਨਸਪਾਇਰਿੰਗ ਇਹ ਖਬਰ ਲੋਕਾਂ ਦੇ ਲਈ ਰਹੀ। ਇਸੇ ਦੌਰਾਨ ਹੁਣ ਇੱਕ ਹੋਰ ਤਾਜ਼ਾ ਖਬਰ ਇਹ ਆਈ ਹੈ ਕਿ Canada ਦੇ ਸੂਬੇ ਮੈਨੀਟੋਬਾ ਦੇ ਵਿੱਚ ਖਾਲਸਾ ਏਡ ਦੇ ਲਈ 2.5 ਲੱਖ ਰੁਪਏ ਜਿਹੜੇ ਹੈ ਉਹ ਇਕੱਠੇ ਕੀਤੇ ਗਏ ਔਰ ਖਾਲਸਾ ਏਡ ਦੇ ਸੰਚਾਲਕ ਰਵੀ ਸਿੰਘ ਹੋਣਾਂ ਨੂੰ ਇੱਕ ਸਮਾਗਮ ਦੇ ਦੌਰਾਨ ਇਹ ਜਿਹੜੀ ਫੰਡ ਦੀ ਰਾਸ਼ੀ ਹੈ ਉਸ ਦੇ ਚੈੱਕ ਸੌਂਪੇ ਗਏ। ਸੋ ਇਸ ਦੇ ਵਿੱਚ ਦੱਸਿਆ ਗਿਆ ਕਿ ਜਿਹੜੀ 1 ਲੱਖ ਡਾਲਰ ਜਿਹੜੇ ਨੇ ਉਹ ਮੈਨੀਟੋਬਾ ਸਰਕਾਰ ਵੱਲੋਂ ਦਿੱਤਾ ਗਿਆ ਔਰ 1.5 ਲੱਖ ਡਾਲਰ ਜਿਹੜੇ ਨੇ ਉਹ ਉੱਥੋਂ ਦੀਆਂ ਗੁਰਦੁਆਰਾ ਕਮੇਟੀਆਂ, ਸਿੱਖ ਜਥੇਬੰਦੀਆਂ ਔਰ ਸਥਾਨਕ ਕਾਰੋਬਾਰੀਆਂ ਵੱਲੋਂ ਇਕੱਠੇ ਕੀਤੇ ਗਏ ਹੈ। ਸੋ ਜਿਸ ਵੇਲੇ ਇਹ ਖਬਰ ਆ ਰਹੀ ਸੀਗੀ, ਇਸੇ ਦੌਰਾਨ Canada ਤੋਂ ਇੱਕ ਹੋਰ ਖਬਰ ਆਈ। ਉੱਥੋਂ ਦੇ ਇੱਕ ਪੱਤਰਕਾਰ ਗੁਰਮਲਕੀਤ ਸਿੰਘ ਕਾਹਲੋਂ ਨੇ ਦੀ ਇੱਕ ਜਿਹੜੀ ਖਬਰ ਹੈ ਪੰਜਾਬੀ ਟ੍ਰਿਬਿਊਨ ਦੀ Website ਦੇ ਉੱਤੇ ਪ੍ਰਕਾਸ਼ਿਤ ਹੋਈ ਹੈ, ਜਿਸ ਦੇ ਜਿਹੜੇ ਖੁਲਾਸੇ ਨੇ ਉਹ ਕਾਫੀ ਸਨਸਨੀਖੇਜ਼ ਨੇ। ਸੋ ਇਸ ਰਿਪੋਰਟ ਦੇ ਵਿੱਚ ਬਰੈਂਪਟਨ ਦੇ ਇੱਕ ਸਮਾਜ ਸੇਵੀ ਨਰਿੰਦਰ ਸਿੰਘ ਦੇ ਹਵਾਲੇ ਨਾਲ ਲਿਖਿਆ ਗਿਆ ਹੈ, ਦਾਅਵਾ ਕੀਤਾ ਗਿਆ ਕਿ ਖਾਲਸਾ ਏਡ ਕੋਲ ਤਾਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਫੰਡ ਲਿਆਉਣ ਦੇ ਲਈ ਜਿਹੜੀ ਭਾਰਤ ਸਰਕਾਰ ਦੀ ਲੋੜੀਂਦੀ ਰਜਿਸਟ੍ਰੇਸ਼ਨ ਹੈ ਉਹ ਨਹੀਂ ਹੈ। ਸੋ ਇਸ ਲਈ ਸਵਾਲ ਇਹ ਖੜ੍ਹਾ ਹੋ ਰਿਹਾ ਹੈ ਕਿ ਖਾਲਸਾ ਏਡ ਜਿਹੜਾ ਪੈਸਾ Canada ਦੇ ਵਿੱਚੋਂ ਇਕੱਠਾ ਕਰ ਰਹੀ ਹੈ ਉਹ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਏਗਾ, ਕਿਸ ਤਰ੍ਹਾਂ ਭਾਰਤ ਦੇ ਵਿੱਚ ਆਏਗਾ, ਕਿਉਂਕਿ ਖਾਲਸਾ ਏਡ ਕੋਲ ਭਾਰਤ ਸਰਕਾਰ ਦੀ ਜਿਹੜੀ ਲੋੜੀਂਦੀ ਪ੍ਰਵਾਨਗੀ ਉਹ ਨਹੀਂ ਹੈ। ਅਸੀਂ ਇਸ ਮਸਲੇ ਬਾਰੇ ਚੰਡੀਗੜ੍ਹ ਦੇ ਚਾਰਟਰਡ ਅਕਾਊਂਟੈਂਟ ਪ੍ਰਮੋਦ ਬਿੰਦਲ ਹੋਣਾਂ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਜੇ ਕਿਸੇ ਵੀ ਸਮਾਜ ਸੇਵੀ ਸੰਸਥਾ ਨੇ ਵਿਦੇਸ਼ ਤੋਂ ਫੰਡ ਲੈਣਾ ਹੈ, ਇਸ ਲਈ ਜ਼ਰੂਰੀ ਹੁੰਦਾ ਹੈ ਕਿ ਉਹ ਭਾਰਤ ਦੇ ਗ੍ਰਹਿ ਮੰਤਰਾਲੇ ਤੋਂ ਫੋਰਨ ਕੰਟਰੀਬਿਊਸ਼ਨ ਰੈਗੂਲੇਸ਼ਨ ਐਕਟ ਤਹਿਤ ਪ੍ਰਵਾਨਗੀ ਹਾਸਲ ਕਰੇ। ਦਰਅਸਲ ਇਹ ਜਿਹੜਾ FCRA, ਜਿਸ ਨੂੰ ਸ਼ਾਰਟ ਫਾਰਮ ਦੇ ਵਿੱਚ ਕਹਿੰਦੇ ਆ, ਇਹ ਕਾਨੂੰਨ 2010 ਦੇ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਸਰਕਾਰ ਨੇ ਬਣਾਇਆ ਸੀ, ਜਿਸ ਦੇ ਤਹਿਤ ਇਹ ਜ਼ਰੂਰੀ ਸੀ ਕਿ ਵਿਦੇਸ਼ ਤੋਂ ਫੰਡ ਇਕੱਠਾ ਕਰਨ ਵਾਲੀਆਂ ਸੰਸਥਾਵਾਂ ਜੋ ਭਾਰਤ ਦੇ ਵਿੱਚ ਚੈਰਿਟੀ ਕਰਦੀਆਂ ਨੇ, ਉਹਨਾਂ ਨੂੰ ਗ੍ਰਹਿ ਮੰਤਰਾਲੇ ਤੋਂ ਉਹ ਫੰਡ ਲਿਆਉਣ ਦੀ ਪ੍ਰਵਾਨਗੀ ਹਾਸਲ ਕਰਨੀ ਹੋਵੇਗੀ। ਸੋ ਇਸ ਦਾ ਜਿਹੜਾ ਉਦੇਸ਼ ਸੀ ਉਹ ਇਹ ਸੀ ਕਿ ਜਿਹੜੀ ਫੰਡ ਦੇ ਵਿੱਚ ਪਾਰਦਰਸ਼ਤਾ ਰਹੇ ਕਿ ਵਿਦੇਸ਼ਾਂ ਤੋਂ ਕਿਹੜੀ ਸੰਸਥਾ ਨੂੰ ਕਿੰਨਾ ਫੰਡ ਆਇਆ ਹੈ ਤੇ ਉਹ ਕਿਸ ਪਰਪਸ ਲਈ, ਕਿਸ ਗਤੀਵਿਧੀਆਂ ਲਈ ਖਰਚਿਆ ਗਿਆ ਹੈ। ਸੋ ਇਸ ਦੇ ਪਿੱਛੇ ਕਈ ਕਾਰਨ ਸੀ, ਜਿਸ ਦੇ ਵਿੱਚ ਇੱਕ ਧਰਮ ਪਰਿਵਰਤਨ ਨੂੰ ਵੀ ਇੱਕ ਕਾਰਨ, ਜਿਹੜਾ ਸੰਸਥਾਵਾਂ ਇੱਥੇ ਪੈਸਾ ਲਿਆ ਕੇ ਲੋਕਾਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਉਂਦੀਆਂ ਨੇ, ਉਹ ਵੀ ਇੱਕ ਕਾਰਨ ਜਿਹੜਾ ਅਸੀਂ ਦੱਸਿਆ ਗਿਆ ਸੀਗਾ। ਖੈਰ, ਜਦੋਂ 2014 ਦੇ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਵਿੱਚ NDA ਦੀ ਸਰਕਾਰ ਬਣੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਤਾਂ ਉਹਨਾਂ ਨੇ ਇਸ ਕਾਨੂੰਨ ਨੂੰ ਹੋਰ ਸਖਤੀ ਦੇ ਨਾਲ ਲਾਗੂ ਕੀਤਾ। ਸੋ ਹੁਣ ਜਿਹੜੇ ਲੋਕ khalsaaid ਉੱਤੇ ਫੰਡ ਇਕੱਠਾ ਕਰਨ ਦਾ ਇਲਜ਼ਾਮ ਲਗਾ ਰਹੇ ਹੈ, ਉਹ ਇਸੇ ਕਾਨੂੰਨ ਦਾ ਹਵਾਲਾ ਦੇ ਰਹੇ ਹੈ। ਗੁਰਮਲਕੀਅਤ ਸਿੰਘ ਕਾਹਲੋਂ ਰਿਪੋਰਟ ਵਿੱਚ ਲਿਖਦੇ ਆ ਕਿ ਉਹਨਾਂ ਨੇ ਇਸ ਬਾਬਤ khalsaaid ਦੇ ਸੰਚਾਲਕ ਰਵੀ ਸਿੰਘ ਦੇ ਪੀਓ ਨੂੰ ਇੱਕ ਈਮੇਲ ਵੀ ਕੀਤੀ। ਸੋ ਉਹਨਾਂ ਨੂੰ ਅਜੇ ਇਸ ਦਾ ਜਵਾਬ ਨਹੀਂ ਮਿਲਿਆ। ਖਬਰ ਲਿਖੇ ਜਾਣ ਤੱਕ ਉਹਨਾਂ ਨੂੰ ਜਵਾਬ ਨਹੀਂ ਮਿਲਿਆ ਸੀ। ਸੋ ਸੋਸ਼ਲ ਮੀਡੀਆ ਰਾਹੀਂ ਵੀ khalsaaid ਵੱਲੋਂ ਜਾਂ ਰਵੀ ਸਿੰਘ ਹੋਣਾਂ ਵੱਲੋਂ ਜਾਂ ਉਹਨਾਂ ਦੇ ਕਿਸੇ ਨੁਮਾਇੰਦੇ ਵੱਲੋਂ ਅਜੇ ਤੱਕ ਇਸ ਦਾ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਉਹ ਆਪਣੀ ਰਿਪੋਰਟ ਵਿੱਚ ਇਹ ਵੀ ਦਾਅਵਾ ਕਰਦੇ ਹਨ ਕਿ ਰਵੀ ਸਿੰਘ ਹੋਣੀ 2023 ਦੇ ਦੌਰਾਨ ਇੱਕ ਇੰਟਰਵਿਊ ਵਿੱਚ ਆਪ ਮੰਨ ਚੁੱਕੇ ਹਨ ਕਿ ਉਹਨਾਂ ਕੋਲ ਭਾਰਤ ਜਾਂ ਪੰਜਾਬ ਵਿੱਚ ਚੈਰਿਟੀ ਦਾ ਪੈਸਾ ਲਿਆਉਣ ਦੀ ਲੋੜੀਂਦੀ ਪ੍ਰਵਾਨਗੀ ਨਹੀਂ ਹੈ। ਸੋ ਹੁਣ ਸਵਾਲ ਖੜ੍ਹਾ ਇਹ ਹੁੰਦਾ ਹੈ ਕਿ ਜੇਕਰ khalsaaid ਕੋਲ ਪੰਜਾਬ ਜਾਂ ਭਾਰਤ ਪੈਸੇ ਲਿਆਉਣ ਦੀ FCRA certificate ਨਹੀਂ ਹੈ, ਤਾਂ ਉਹ ਵਿਦੇਸ਼ਾਂ ਤੋਂ ਇਕੱਠਾ ਕੀਤਾ ਜਿਹੜਾ ਫੰਡ ਹੈ ਉਹ ਪੰਜਾਬ ਦੇ ਹੜ੍ਹ ਪੀੜਤਾਂ ਲਈ ਕਿਵੇਂ ਵਰਤਣਗੇ? ਪੰਜਾਬ ਦੇ ਵਿੱਚ ਉਹ ਪੈਸਾ ਕਿਵੇਂ ਆਵੇਗਾ? ਇਹ ਸਵਾਲ ਜਿਹੜਾ ਹੈ ਉਹ ਖੜ੍ਹਾ ਹੋ ਰਿਹਾ ਹੈ। khalsaaid ਵੱਲੋਂ ਜਦੋਂ Canada ਵਿੱਚ ਫੰਡਾਂ ਦੀ ਕੀਤੀ ਜਾ ਰਹੀ ਉਗਰਾਹੀ ਉੱਤੇ ਸਵਾਲ ਖੜ੍ਹੇ ਹੋ ਰਹੇ ਸਨ, ਉਸੇ ਦੌਰਾਨ ਆਸਟ੍ਰੇਲੀਆ ਤੋਂ ਇੱਕ ਰਿਪੋਰਟ ਆ ਰਹੀ ਹੈ। ਇਹ ਰਿਪੋਰਟ ਗੁਰਚਰਨ ਸਿੰਘ ਕਾਹਲੋਂ ਦੀ ਰਿਪੋਰਟ ਹੈ, ਜਿਹੜੀ ਕਿ ਟ੍ਰਿਬਿਊਨ ਦੇ ਵਿੱਚ ਹੀ ਪ੍ਰਕਾਸ਼ਿਤ ਹੋਈ ਹੈ। ਇਸ ਦੇ ਮੁਤਾਬਕ ਇਸ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ khalsaaid ਤੋਂ ਸਿਡਨੀ ਦੇ ਇੱਕ ਗੁਰਦੁਆਰੇ ਦੀ ਕਮੇਟੀ ਨੇ $40,000 ਵਾਪਸ ਮੰਗੇ ਹੈ। ਦਰਅਸਲ ਇਹ ਫੰਡ ਜਿਹੜਾ ਸੀ ਉਹ ਗੁਰਦੁਆਰਾ ਕਮੇਟੀ ਨੇ 2019 ਚ ਜਦੋਂ ਹੜ੍ਹ ਆਏ ਹੈ ਉਦੋਂ khalsaaid ਰਾਹੀਂ ਭੇਜਿਆ ਸੀ। ਸੋ ਹੁਣ ਉਹ ਪੈਸਾ ਵਾਪਸ ਮੰਗਿਆ ਜਾ ਰਿਹਾ। ਜਿਵੇਂ ਗੁਰਮਲਕੀਅਤ Canada ਦੀ ਰਿਪੋਰਟ ਵਿੱਚ ਦਾਅਵਾ ਕਰਦੇ ਨੇ, ਉਸੇ ਤਰ੍ਹਾਂ ਆਸਟ੍ਰੇਲੀਆ ਤੋਂ ਜਿਹੜੀ ਇਹ ਰਿਪੋਰਟ ਆ ਰਹੀ ਹੈ ਉਸ ਦੇ ਵਿੱਚ ਗੁਰਚਰਨ ਸਿੰਘ ਕਾਹਲੋਂ ਹੋਣਾਂ ਨੇ ਦਾਅਵਾ ਕੀਤਾ ਹੈ ਕਿ ਖਾਲਸਾ ਏਡ ਕੋਲ ਪੰਜਾਬ ਜਾਂ ਭਾਰਤ ਦੇ ਵਿੱਚ ਚੈਰਿਟੀ ਦਾ ਪੈਸਾ ਲਿਆਉਣ ਦੀ ਲੋੜੀਂਦੀ ਪ੍ਰਵਾਨਗੀ ਨਹੀਂ ਹੈ। ਵੈਸੇ ਭਾਰਤ ਔਰ ਭਾਰਤ ਤੋਂ ਬਾਹਰ ਬਹੁਤ ਸਾਰੀਆਂ ਸੰਸਥਾਵਾਂ ਤੇ ਵਿਅਕਤੀ ਜਿਹੜੇ ਨੇ ਉਹ ਹੜ੍ਹਾਂ ਦੇ ਨਾਂ ਤੇ ਫੰਡ ਇਕੱਠਾ ਕਰ ਰਹੇ ਆ। ਇਹ ਫੰਡ ਜਿਹੜਾ ਹੈ ਨਿੱਜੀ ਤੌਰ ਤੇ ਵੀ ਇਕੱਠਾ ਕੀਤਾ ਜਾ ਰਿਹਾ, ਇਹ ਫੰਡ ਜਿਹੜਾ ਆਨਲਾਈਨ ਵੀ ਇਕੱਠਾ ਕੀਤਾ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੇ ਅਜੇ 2 ਦਿਨ ਪਹਿਲਾਂ ਹੀ ਇੱਕ ਸੰਸਥਾ ਇੰਡੀਅਨ ਐਡਵਰਟਾਈਜ਼ਿੰਗ ਏਜੰਸੀ ਦੇ ਵੱਲੋਂ ਕੀਤੀ ਜਾ ਰਹੀ ਉਗਰਾਹੀ ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਸੀ। ਇਹ ਇੱਕ ਆਨਲਾਈਨ ਜਿਹੜੀ ਹੈ ਫੰਡ ਪੰਜਾਬ ਦੇ ਹੜ੍ਹਾਂ ਵਾਸਤੇ ਮੰਗ ਰਹੀ ਹੈ, ਪਰ ਇਹ ਪੈਸਾ ਜਿਹੜਾ ਹੈ ਪੰਜਾਬ ਸੀਐਮ ਰਾਹਤ ਫੰਡ ਦੇ ਵਿੱਚ ਆਉਣ ਦੀ ਬਜਾਏ ਇਹ ਪੈਸਾ ਜਿਹੜਾ ਹੈ ਪੀਐਮ ਰਾਹਤ ਫੰਡ ਲਈ ਮੰਗਿਆ ਜਾ ਰਿਹਾ। ਸੋ ਕੇਂਦਰ ਸਰਕਾਰ ਦੇ ਫੰਡਾਂ ਲਈ ਇਹ ਪੈਸਾ ਮੰਗਿਆ ਜਾ ਰਿਹਾ। ਸੋ ਇਸ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਸਵਾਲ ਖੜ੍ਹੇ ਕੀਤੇ ਸੀ। ਸੋ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਖਬਰਾਂ ਥੋੜ੍ਹੀਆਂ ਉਹਨਾਂ ਲੋਕਾਂ ਦੇ ਲਈ ਨਿਰਾਸ਼ਾਜਨਕ ਨੇ ਜਿਹੜੇ ਕਿ ਚਾਹੁੰਦੇ ਨੇ ਕਿ ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ, ਉਹਨਾਂ ਦੇ ਲਈ ਪੈਸਾ ਭੇਜਣ। ਸੋ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਸੰਸਥਾਵਾਂ ਔਰ ਵਿਅਕਤੀਆਂ ਦੇ ਵੱਲੋਂ ਫੰਡ ਇਕੱਠੇ ਕਰਨ ਔਰ ਉਹਨਾਂ ਦੀ ਵਰਤੋਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਜਾ ਰਹੇ ਆ। ਸੋ ਇਹ ਜਦੋਂ ਸਵਾਲ ਖੜ੍ਹੇ ਹੁੰਦੇ ਆ, ਇਸ ਤਰ੍ਹਾਂ ਦੇ ਜਦੋਂ ਸਵਾਲ ਖੜ੍ਹੇ ਹੁੰਦੇ ਆ, ਉਦੋਂ ਲੋਕਾਂ ਦੇ ਮਨਾਂ ਦੇ ਵਿੱਚ ਦੁਵਿਧਾ ਪੈਦਾ ਹੋ ਜਾਂਦੀ ਹੈ ਕਿ ਉਹ ਫੰਡ ਦੇਣ ਜਾਂ ਨਾ ਦੇਣ, ਉਹਨਾਂ ਵੱਲੋਂ ਭੇਜੇ ਗਏ ਜਿਹੜੇ ਸੇਵਾ ਲਈ ਭੇਜੇ ਗਏ ਪੈਸੇ ਹੈ ਉਹ ਸਹੀ ਲੋਕਾਂ ਤੱਕ ਪਹੁੰਚਣਗੇ ਜਾਂ ਨਹੀਂ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜ੍ਹੇ ਹੁੰਦੇ ਆ। ਜੋ ਜਥੇਬੰਦੀਆਂ ਪੰਜਾਬ ਦੇ ਹੜ੍ਹਾਂ ਦੇ ਨਾਂ ਤੇ ਫੰਡ ਇਕੱਠਾ ਕਰ ਰਹੀਆਂ, ਉਹਨਾਂ ਨੂੰ ਚਾਹੀਦਾ ਕਿ ਉਹ ਲੋਕਾਂ ਦਾ ਭਰੋਸਾ ਬਣਾਈ ਰੱਖਣ ਲਈ, ਲੋਕਾਂ ਦਾ ਵਿਸ਼ਵਾਸ ਬਣਾਈ ਰੱਖਣ ਲਈ ਉਹਨਾਂ ਸਬੂਤਾਂ ਨੂੰ ਲੋਕਾਂ ਅੱਗੇ ਰੱਖਣ ਜਿਹੜੇ ਕਿ ਲੀਗਲੀ ਭਾਰਤ ਵਿੱਚ ਪੈਸਾ ਲਿਆਉਣ ਦੇ ਲਈ ਲੋੜੀਂਦੇ ਆ। ਸੋ FCRA ਦੇ ਤਹਿਤ ਜਿਹੜੀ ਰਜਿਸਟ੍ਰੇਸ਼ਨ ਜਾਂ ਜਿਹੜੇ ਸਰਟੀਫਿਕੇਟ ਦੀ ਲੋੜ ਹੈ, ਉਸ ਦੀ ਕਾਪੀ ਜਿਹੜੀ ਹੈ ਉਹ ਲੋਕਾਂ ਅੱਗੇ ਰੱਖਣੀ ਚਾਹੀਦੀ ਹੈ। ਜਾਂ ਫਿਰ ਜਿਹੜੇ ਲੋਕ ਫੰਡ ਦੇਣਾ ਚਾਹੁੰਦੇ ਨੇ, ਜਿਸ ਸੰਸਥਾ ਨੂੰ ਫੰਡ ਦੇ ਰਾਹੀਂ ਫੰਡ ਦੇਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਜ਼ਰੂਰੀ ਹੈ ਕਿ ਉਹ ਉਸ ਸਰਟੀਫਿਕੇਟ ਦੀ ਕਾਪੀ ਦੀ ਪੁੱਛਣ ਜਾਂ ਅਜਿਹੇ ਦਸਤਾਵੇਜ਼ਾਂ ਦੀ ਮੰਗ ਕਰਨ ਕਿ ਉਹਨਾਂ ਕੋਲ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਪੈਸਾ ਲਿਆਉਣ ਦੀ ਪ੍ਰਵਾਨਗੀ ਹੈ। ਵੈਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਜਿਹੀ ਪੰਜਾਬ ਦੀ ਸੰਸਥਾ ਹੈ, ਅਜਿਹੀ ਜਿਹੜਾ ਹੈ ਵੱਡੀ ਸੰਸਥਾ ਹੈ ਜਿਸ ਦੇ ਕੋਲ ਇਹ ਸਾਰੀਆਂ ਪ੍ਰਵਾਨਗੀਆਂ ਹੁੰਦੀਆਂ ਨੇ। Canada ਦੇ ਵਿੱਚ ਵੀ ਬਹੁਤ ਸਾਰੇ ਲੋਕ ਸ਼੍ਰੋਮਣੀ ਕਮੇਟੀ ਰਾਹੀਂ ਪੈਸਾ ਜਿਹੜਾ ਹੈ ਜਾਂ ਫੰਡ ਜਿਹੜਾ ਹੈ ਉਹ ਭੇਜਦੇ ਨੇ। ਸੋ ਫੰਡਾਂ ਤੇ ਜਦੋਂ ਸਵਾਲ ਖੜ੍ਹੇ ਹੁੰਦੇ ਨੇ ਤਾਂ ਸੇਵਾ ਕਰਨ ਵਾਲੇ ਲੋਕਾਂ ਦੇ ਮਨ ਜਿਹੜੇ ਨੇ ਡੀਮੋਰਲਾਈਜ਼ ਹੁੰਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ ਆਉਂਦੀ ਹੈ। ਇਸ ਲਈ ਜਿਹੜੀਆਂ ਜਥੇਬੰਦੀਆਂ ਫੰਡ ਇਕੱਠਾ ਕਰ ਰਹੀਆਂ ਨੇ, ਉਹਨਾਂ ਲਈ ਜ਼ਰੂਰੀ ਹੈ ਕਿ ਉਹ ਫੰਡ ਨੂੰ ਭਾਰਤ ਜਾਂ ਪੰਜਾਬ ਲਿਆਉਣ ਦੇ ਆਪਣੇ ਸਬੂਤ ਲੋਕਾਂ ਸਾਹਮਣੇ ਰੱਖਣ। ਤੇ ਦੂਜੀ ਗੱਲ ਇਹ ਹੈ ਕਿ ਜਿਹੜੀਆਂ ਸ਼੍ਰੋਮਣੀ ਕਮੇਟੀ ਹੈ ਜਾਂ ਪੰਜਾਬ ਸਰਕਾਰ ਹੈ, ਜਿਹੜੇ ਸੀਐਮ ਰਾਹਤ ਫੰਡ ਹੈ ਜਾਂ ਸ਼੍ਰੋਮਣੀ ਕਮੇਟੀ ਰਾਹੀਂ ਜਿਹੜਾ ਫੰਡ ਆਉਂਦਾ ਹੈ, ਜਾਂ ਜਿਹੜੀਆਂ ਵਕਾਰੀ ਜਥੇਬੰਦੀਆਂ ਨੇ, ਹੋਰ ਸਮਾਜ ਸੇਵੀ ਜਥੇਬੰਦੀਆਂ ਨੇ, ਚਾਹੇ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਕੋਲ ਅਜਿਹੀ ਲੀਗਲ ਅਥਾਰਟੀ ਹੈ ਕਿ ਉਹ ਪੈਸੇ ਨੂੰ, ਲੋਕਾਂ ਵੱਲੋਂ ਦਿੱਤੇ ਪੈਸੇ ਨੂੰ ਸਹੀ ਤਰੀਕੇ ਨਾਲ ਵਰਤ ਸਕਣ। ਸੋ ਅਜਿਹੀਆਂ ਜਿਹੜੀਆਂ ਸੰਸਥਾਵਾਂ ਹੈ, ਉਹਨਾਂ ਰਾਹੀਂ ਫੰਡ ਜਿਹੜਾ ਹੈ ਲੋਕ ਭੇਜ ਸਕਦੇ ਨੇ। ਧੰਨਵਾਦ।